ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸਿੱਧੂ ਫੈਮਿਲੀ ਵਲੌਗ ਤੇ। ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤੇ ਅੱਜ ਬਹੁਤ ਦਿਨਾਂ ਬਾਅਦ ਵੀਡੀਓ ਸ਼ੇਅਰ ਕਰਨ ਦਾ ਮੌਕਾ ਮਿਲਿਆ ਜੀ, ਹਨਾ, ਕਿਉਂਕਿ ਥੋੜੀ ਜਿਹੀ ਸਿਹਤ ਨਹੀਂ ਠੀਕ ਜੀ, ਕੁਝ ਗਰਮੀ ਨੇ ਬੁਰਾ ਹਾਲ ਕਰ ਰੱਖਿਆ ਸੀ। ਤੇ ਹੁਣ ਤਾਂ ਵੈਸੇ ਫਰਕ ਹੈ ਜੀ, ਬਾਰਿਸ਼ ਹੋ ਗਈ। ਪਹਿਲੀ ਬਾਰਿਸ਼ 2 ਪਤਾ ਨਹੀਂ 3 ਮਈ ਨੂੰ ਹੋਈ ਸੀ ਮੇਰੇ ਚੇਤ, ਆਹ 3 ਮਈ ਹੈ, 2-3 ਜੁਲਾਈ ਨੂੰ ਹੋਈ ਸੀ, ਤੇ ਉਸ ਤੋਂ ਬਾਅਦ ਦਾ ਫਰਕ ਹੈ। ਬਾਕੀ ਹੁਣ ਬੱਦਲਵਾਈ ਜੀ ਰਹਿੰਦੀ ਹੈ ਜੀ, ਹਵਾ ਚੱਲੀ ਜਾਂਦੀ ਹੈ, ਹਨਾ। ਪਹਿਲਾਂ ਨਾਲੋਂ ਤਾਂ ਬਹੁਤ ਮਤਲਬ ਕਹਿ ਸਕਦੇ ਹਾਂ ਉਹ ਹੈ। ਸਭ ਤੋਂ ਪਹਿਲਾਂ ਤਾਂ ਜੀ ਜੇ ਤੁਸੀਂ ਮੇਰੇ ਚੈਨਲ ਤੇ ਹੋ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਕਮੈਂਟ ਕਰੋ। ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ ਜੀ, ਕਿਉਂਕਿ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀ ਦੱਸੋ, ਜੇ ਕੋਈ ਕਮੀ ਹੈ ਤਾਂ ਵੀ ਦੱਸੋ। ਦੇਖ ਜੇ ਵਧੀਆ ਲੱਗੂਗੀ, ਕੋਈ ਹਨਾ ਹੌਸਲੇ ਵਾਲੇ ਕਮੈਂਟ ਕਰੂਗਾ ਤਾਂ ਆਪਾਂ ਨੂੰ ਹੌਸਲਾ ਵੀ ਮਿਲਦਾ ਹੈ। ਅਦਰਵਾਈਜ਼ ਕੋਈ ਕਮੀ ਹੁੰਦੀ ਹੈ, ਜੇ ਕੋਈ ਭੈਣ ਭਾਈ ਦੱਸਦਾ, ਆਪਾਂ ਉਹ ਅੱਗੇ ਵਾਸਤੇ ਦੇਖਿਆ ਨਾ ਸੁਧਾਰਦੇ ਹਾਂ। ਤੇ ਅੱਜ ਮੈਂ ਤੁਹਾਡੇ ਨਾਲ ਹੀ ਆਪਣਾ ਇੱਕ ਕਹਿ ਦਿਲ ਦਾ ਦੁੱਖ ਸ਼ੇਅਰ ਕਰਨਾ, ਹਨਾ। ਮੈਂ ਕਾਫੀ ਦਿਨ ਤੋਂ ਬਸ ਮੈਨੂੰ ਟਾਈਮ ਨਹੀਂ ਲੱਗ ਰਿਹਾ ਸੀ। ਤੇ ਮੇਰੇ ਨਾ ਹੀ ਬੇਟਾ ਹੈਗਾ 7 ਸਾਲ ਦਾ, ਮੈਂ ਤੁਹਾਨੂੰ ਉਹਦੀ ਮਤਲਬ ਇੱਕ ਦੁੱਖ ਵਾਲੀ ਗੱਲ ਸੁਣਾਉਣੀ ਆ, ਉਹਦਾ ਇੱਕ ਦਰਦ ਵਿਚਾਰੇ ਦਾ। ਤੇ ਮੈਂ ਮਤਲਬ ਮੈਨੂੰ 10 ਤੋਂ 11 ਸਾਲ ਦੀ ਉਮਰ 'ਚ ਕਹਿ ਸਕਦੇ ਵੀ ਆਪਾਂ ਨਜ਼ਲੇ ਦੀ ਪ੍ਰੋਬਲਮ ਹੋ ਗਈ ਸੀ, ਤੇ ਮੈਂ ਬਹੁਤ ਦਵਾਈਆਂ ਦਵਾਈਆਂ ਜੀ, ਹਨਾ, ਕਿਤੋਂ ਫਰਕ ਨਹੀਂ ਪਿਆ। ਮੇਰਾ ਆਪਰੇਸ਼ਨ ਵੀ ਕਰਵਾਇਆ। ਡਾਕਟਰ ਕਹਿੰਦੇ, ਦੇਖੋ ਹੁਣ ਜਦੋਂ ਡਾਕਟਰ ਕਹਿੰਦੇ ਨੇ, ਜਦੋਂ ਆਪਣੇ ਪੇਰੈਂਟਸ ਨੂੰ ਐ ਹੁੰਦਾ ਵੀ ਹਨਾ ਆਪਣਾ ਬੱਚਾ ਠੀਕ ਹੋਵੇ, ਤਾਂ ਇੱਕ ਡਾਕਟਰ ਨੇ ਕਿਹਾ ਵੀ ਇਹਦੇ ਟੌਨਸਲਸ ਵੱਧਦੇ ਨੇ ਜੀ, ਉਹਦੇ ਕਰਕੇ ਇਨਫੈਕਸ਼ਨ ਹੁੰਦੀ ਆ, ਉਸ ਕਰਕੇ ਜ਼ੁਕਾਮ ਹੁੰਦਾ। ਬਟ ਮੇਰਾ ਆਪਰੇਸ਼ਨ ਵੀ ਕਰਵਾਤਾ, ਦੇਖੋ ਨਾ, ਟੌਨਸਲਸ ਕਟਵਾਤੇ, ਪਰ ਕੁਛ ਨਹੀਂ ਫਰਕ ਪਿਆ। ਬਹੁਤ ਥਾਂ ਤੋਂ ਦਵਾਈ, ਛੇੜੋ ਨਾ ਜੀ ਛੇੜਾ, ਬਹੁਤ ਦੁੱਖ ਭਰੀ ਕਹਾਣੀ ਹੈ ਇਹ। ਤੇ ਉਸ ਤੋਂ ਬਾਅਦ ਹੀ ਚਲੋ ਮੇਰਾ ਬੇਟਾ ਹੋਇਆ ਹਨਾ 7 ਸਾਲ ਪਹਿਲਾਂ, ਇਹਨੇ ਮੇਰਾ ਫੀਡ ਨਹੀਂ ਲਿਆ। ਚਲੋ ਮੇਰੇ ਘਰਦਿਆਂ ਨੂੰ ਵੀ ਇਹ ਹੋ ਗਿਆ ਹਨਾ, ਖਾਸ ਕਰਕੇ ਮੇਰੇ ਬ੍ਰਦਰ ਨੂੰ ਵੀ ਮੇਰੀ ਸਿਸਟਰ ਦੀ ਸਿਹਤ ਠੀਕ ਨਹੀਂ ਰਹਿੰਦੀ ਹਨਾ, ਵੀ ਬੱਚੇ ਨੂੰ ਚਲੋ ਜੇ ਨਾ ਫੀਡ ਦਿੱਤਾ ਜਾਵੇ ਹੋ ਸਕਦਾ ਵੀ ਇਹ ਕੁਛ ਠੀਕ ਰਵੇ, ਵੀ ਬੱਚੇ ਨੂੰ ਪ੍ਰੋਬਲਮ ਨਾ ਹੋਵੇ। ਤੇ ਮੇਰੇ ਚਲੋ ਮਨ ਨੂੰ ਲੱਗੀ ਜੀ। ਬਾਕੀ ਇਹਨੇ ਫੀਡ ਲਈ ਨਹੀਂ ਹੈਗਾ, ਅਸੀਂ ਇਹਨੂੰ ਮਤਲਬ ਬੋਟਲ ਫੀਡ ਤੇ ਲਾਇਆ ਹਨਾ, ਚਲੋ ਵਧੀਆ ਪਲ ਗਏ ਜੀ, ਆਪਾਂ ਨਹੀਂ ਕਹਿੰਦੇ। ਪਰ ਇਹ 3 ਤੋਂ 3.5 ਸਾਲ ਤੱਕ ਵਧੀਆ ਰਿਹਾ, ਠੀਕ ਹੈ ਹਨਾ, ਇਹਨੂੰ ਕੋਈ ਪ੍ਰੋਬਲਮ ਨਹੀਂ ਸੀ ਐਵੇਂ ਦੀ। ਤੇ 4 ਸਾਲ ਦੀ ਉਮਰ 'ਚ ਜਾ ਕੇ ਇਹ ਕੀ ਹੋਇਆ, ਆਪਣੇ ਬੇਟੇ ਨੂੰ ਨਾ ਮੇਰਾ ਮਤਲਬ ਆਪਰੇਸ਼ਨ ਹੋਇਆ, ਪਿੱਤੇ 'ਚ ਪੱਥਰੀ ਸੀ।
ਉਦੋਂ ਤੁਹਾਨੂੰ ਪਤਾ ਬੱਚੇ ਨੂੰ ਹਨਾ ਜਿਹੜੀ ਚੀਜ਼ ਮੰਗਦਾ ਕੋਈ ਵੀ ਆ, ਦੇਖੋ ਜੀ ਹਨਾ, ਮਾਂ ਬਾਪ ਵਾਲੀ ਕੇਅਰ ਤਾਂ ਨਹੀਂ ਕੋਈ ਕਰ ਸਕਦਾ ਹੁੰਦਾ ਹਨਾ। ਤੇ ਉਦੋਂ ਇਹ ਬਸ ਨਿਆਣਾ ਸੀ, ਮੈਂ ਖੰਡ ਵਾਲੇ ਪਰੌਂਠੇ ਖਾਣੇ ਨੇ, ਚੀਨੀ ਵਾਲੇ ਪਰੌਂਠੇ, ਚਲੋ ਦੇਈ ਗਏ ਬਣਾ ਕੇ, 20 ਤੋਂ 25 ਦਿਨ ਲਗਾਤਾਰ ਖਾਈ ਗਈ। ਇਹਨੂੰ ਐਵੇਂ ਦੀ ਐਲਰਜੀ ਹੋਈ ਅੰਦਰੋਂ। 2.5 ਸਾਲ ਲੰਘ ਗਏ ਜੀ, ਇਹਦਾ ਜ਼ੁਕਾਮ ਨਹੀਂ ਹਟਿਆ। ਮੇਰੇ ਨਾਲੋਂ ਵੀ ਜ਼ਿਆਦਾ ਕੰਮ ਖਰਾਬ ਹੋ ਗਿਆ। ਚਲੋ ਮੇਰੇ ਤਾਂ ਇੰਨੇ ਸਾਲ ਹੈ ਨਾ ਲੰਘੇ, ਜਿਵੇਂ ਮੈਂ ਫਿਰ ਇਹ ਬੱਚਾ ਸੀ ਜੀ, ਇਹਨੂੰ ਸੰਭਾਲਣਾ ਨਹੀਂ ਆਉਂਦਾ, ਸਾਨੂੰ ਵੀ ਉੱਪਰ ਦੁੱਖ ਸੀ। ਦੇਖੋ ਘਰੇ ਤਾਂ ਅਸੀਂ ਇਹਦੇ ਉੱਪਰ ਰਹਿੰਦੇ। ਤੇ ਦੂਜੀ ਗੱਲ ਇਹ ਸਕੂਲ ਦੇ ਵਿੱਚ ਜੀ ਹਨਾ, ਬੱਚੇ ਨੇ ਪੜ੍ਹਨਾ, ਐਵੇਂ ਬੈਠਣਾ, ਮੈਡਮ ਵੀ ਫੋਨ ਕਰਕੇ ਕਹਿ ਦਿੰਦੇ ਵੀ ਤੁਸੀਂ ਮੈਮ ਦਵਾਈ ਦਵਾਓ। ਬਹੁਤ ਦਵਾਈ ਜੀ ਅਸੀਂ, ਅੰਗਰੇਜ਼ੀ ਮੈਡੀਸਨ ਦਾ ਤਾਂ ਕੋਈ ਘਾਟਾ ਹੀ ਨਹੀਂ ਹਨਾ। ਤੇ ਆਯੁਰਵੇਦ ਦੇ ਵਿੱਚ ਵੀ ਅਸੀਂ ਐਲਰਜੀ ਰਕਸ਼ਕ ਖਵਾਈ। ਉਦੋਂ ਬਾਅਦ ਐਲਰਜੀ ਰਕਸ਼ਕ ਖਵਾਉਣ ਤੋਂ ਬਾਅਦ ਜੀ ਇਹ ਕੇਰਾ ਠੀਕ ਜੇ ਹੋ ਗਿਆ ਹਨਾ, ਫਿਰ ਉਹੀ ਕੁਛ ਦੁੱਧ ਪਿਲਾ ਦਿੰਦੇ ਹਾਂ, ਚੂਰੀ ਖਵਾਉਂਦੇ ਸੀ। ਜਦ ਕਿ ਜਿਹੜੇ ਬੱਚੇ ਨੂੰ ਅਸੀਂ ਬਚਪਨ ਤੋਂ ਹੀ ਦੁੱਧ ਦਿੱਤਾ ਹਨਾ, ਇੰਨਾ ਜ਼ਿਆਦਾ ਪੀਤਾ ਇਹਨੇ, ਤੇ ਇਹਨੂੰ ਅਸੀਂ ਚੂਰੀ ਖਵਾਉਣੀ ਹਨਾ ਸ਼ੱਕਰ ਵਾਲੀ, ਥੋੜ੍ਹੇ ਮਿੱਠੇ ਦਾ ਸ਼ੌਕੀਨ ਸੀ, ਤੇ ਇਹਨੂੰ ਕਦੇ ਕੋਈ ਪ੍ਰੋਬਲਮ ਨਾ ਹੋਈ। ਪਰ ਉਹੀ ਚੀਜ਼ਾਂ ਨਾਲ ਇਹਨੂੰ ਖਾਣ 'ਤੇ ਦਿੱਕਤ ਵੱਧਦੀ ਗਈ ਹਨਾ, ਗਲਾ ਖਰਾਬ ਹੋ ਜਾਣਾ, ਖਾਂਸੀ, ਰਾਤ ਨੂੰ ਇਹਦਾ ਸਾਹ ਰੁਕ ਜਾਣਾ ਛਾਤੀ 'ਚੋਂ ਹਨਾ। ਤੇ ਫਿਰ ਨਾ ਇੱਕ ਦਿਨ ਮੇਰਾ ਬਹੁਤ ਮਨ ਪਰੇਸ਼ਾਨ ਹੋਇਆ ਤੇ ਮੈਂ ਬੈਠੀ ਬੈਠੀ YouTube 'ਤੇ ਜਦੋਂ ਮੈਂ ਦੇਖਿਆ ਹਨਾ ਵੀ ਮੇਰੇ ਬੱਚੇ ਦਾ, ਮਤਲਬ ਇੱਕ ਮਾਂ ਨੂੰ ਇਹ ਚੀਜ਼ ਬਹੁਤ ਔਖੀ ਹੈ ਸਹਿਣ ਕਰਨੀ, ਜਿਸ ਨੂੰ ਖੁਦ ਨੂੰ ਵੀ ਆਪ ਨੂੰ ਇਹ ਪ੍ਰੋਬਲਮ ਹੋਵੇ ਹਨਾ, ਉਹਨੇ ਹੰਢਾਈ ਹੋਵੇ ਤੇ ਉੱਪਰ ਉਹਦੇ ਬੱਚੇ ਨੂੰ ਐਵੇਂ ਹੋ ਜੇ, ਕਿੰਨਾ ਦੁੱਖ ਦੀ ਗੱਲ ਹੈ। ਤੇ ਮੈਂ ਨਾ ਜੀ ਬੈਠੀ ਬੈਠੀ ਨੇ ਕੁਛ ਨਹੀਂ, ਬਸ ਮੈਂ ਇਹ 'ਤੇ ਮਾਰਨ ਲੱਗ ਗਈ YouTube 'ਤੇ ਸਰਚ ਜਾਂ ਹਨਾ, ਤੇ ਮੇਰੇ ਸਾਹਮਣੇ ਨਾ ਇੱਕ ਮੈਡੀਸਨ ਆਈ homeopathy. ਮੈਂ ਸੋਚਿਆ ਵੀ ਆਪਾਂ ਇਹਨੂੰ ਆਯੁਰਵੇਦ ਦੇ ਵਿੱਚ ਵੀ ਦਵਾਈ ਦਵਾਤੀ, ਅੰਗਰੇਜ਼ੀ ਮੈਡੀਸਨ ਦਾ ਤਾਂ ਘਾਟਾ ਹੀ ਨਹੀਂ, ਤੇ ਵੀ ਆਪਾਂ ਹੁਣ ਇਹਨੂੰ ਹੋ ਨਾ ਸਕੇ homeopathy ਵੱਲੋਂ। ਦੇਖੋ ਹੁਣ ਇਹ ਕਿਤੇ ਡਾਕਟਰ ਕੋਲ ਜਾਂਦੇ ਹਾਂ, ਇੰਨੀ ਫੀਸ ਹਨਾ, ਇੰਨੀ ਮੈਡੀਸਨ ਦੇ ਦਿੰਦੇ ਨੇ, ਕਰੀਏ ਕੀ ਜੀ? ਹੁਣ ਤੁਹਾਨੂੰ ਪਤਾ ਕਬੀਲਦਾਰੀਆਂ ਨੇ ਹਨਾ, ਇੰਨਾ ਇੰਨਾ ਪੈਸਾ ਆਪਾਂ ਕਿੱਥੋਂ ਲਿਆਵਾਂਗੇ? ਤੇ ਦੂਜੀ ਗੱਲ ਕੀ ਬਣਿਆ ਜੀ, ਅਸੀਂ ਬਾਕੀ ਬੱਚੇ ਤੋਂ ਉੱਪਰ ਤਾਂ ਕੁਝ ਹੁੰਦਾ ਨਹੀਂ ਜੀ, ਬਥੇਰਾ ਲਾਇਆ ਪਰ ਕਿਤੋਂ ਰਾਸ ਨਾ ਆਇਆ ਹਨਾ, ਫਿਰ ਬਹੁਤ ਦੁੱਖ ਹੁੰਦਾ ਹਨਾ। ਇੱਕ ਵਾਰ ਅਸੀਂ ਪਟਿਆਲੇ ਚਲੇ ਗਏ ਅਮਰ ਹਸਪੀਟਲ 'ਚ ਜੀ, ਉੱਥੇ ਸਾਡਾ ਇੱਕ ਦਿਨ 'ਚ 3500 ਰੁਪਇਆ ਲੱਗ ਗਿਆ। ਸਾਰੀ 7-8 ਦਿਨਾਂ ਦੀ ਦਵਾਈ ਦਿੱਤੀ, ਨਾਲੇ ਕੁਛ ਵੀ ਨਾ ਕਹਿ ਸਕਦੇ ਹਾਂ ਵੀ ਆਪਾਂ 1% ਵੀ ਫਰਕ ਨਹੀਂ ਪਿਆ। ਤੇ ਫਿਰ ਉਸ ਤੋਂ ਬਾਅਦ ਹੀ ਚਲੋ ਮੈਂ ਮਾਰੀ ਗਈ ਸਰਚ, ਤੁਹਾਨੂੰ ਦੱਸਾਂ ਜੀ, ਮੇਰੇ ਸਾਹਮਣੇ ਇੱਕ ਮੈਡੀਸਨ ਆਈ homeopathy, ਸਰਚ ਕਰ ਰਹੀ ਸੀ ਮੈਂ। ਚਲੋ ਮੈਂ ਮੇਰੇ ਹਸਬੈਂਡ ਨੂੰ ਕਿਹਾ ਉਨੀ ਟਾਈਮ ਸਕਰੀਨਸ਼ਾਟ ਲੈ ਕੇ, ਮੈਂ ਕਿਹਾ ਜੀ ਤੁਸੀਂ ਇਹ ਲਿਆ ਕੇ ਦਿਓ, ਐਂ ਕਹਿੰਦੇ ਨੇ ਵੀ ਬਹੁਤ ਕਾਰਗਰ ਦਵਾਈ ਹੈ, ਮੈਂ ਕਮੈਂਟ ਪੜ੍ਹੇ ਨੇ। ਤੇ ਚਲੋ ਵੀ ਉਹ ਮੇਰੇ ਕਹਿਣ ਤੇ ਮਤਲਬ ਸ਼ਾਮੀ ਚਲੇ ਗਏ ਹਨਾ, ਸਾਨੂੰ ਮਤਲਬ ਨੀਅਰ ਪੈਂਦਾ ਸ਼ਹਿਰ ਪਾਤੜਾਂ, ਅਸੀਂ ਪਾਤੜਾਂ ਲਾਗੇ ਪਿੰਡ ਪੈਂਦਾ ਜੀ ਸਾਡਾ ਹਮਚੜੀ। ਮੈਂ ਕਿਹਾ ਵੀ ਚਲੋ ਤੁਸੀਂ ਚਲੇ ਜਾਓ, ਸਪੈਸ਼ਲ ਜਾਓ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਆਪਣੇ ਬੱਚੇ ਲਈ ਆਪਾਂ ਸਾਰਾ ਕੁਝ ਕਰਦੇ ਹਾਂ ਹਨਾ।
ਜਦੋਂ ਜੀ ਮੇਰੇ ਹਸਬੈਂਡ ਚਲੇ ਗਏ ਉੱਥੋਂ ਦਵਾਈ ਲੈਣ, ਸਾਡੇ ਨਾ ਇੱਕ ਪਤਨਾ ਸ਼ਹਿਰ 'ਚ homeopathy ਮੈਡੀਸਨ ਦੇ ਡਾਕਟਰ ਨੇ, ਉਹ ਉਹਨਾਂ ਦੀ ਦਵਾਈ ਮਤਲਬ ਜ਼ਿਆਦਾਤਰ ਤਾਂ ਵੈਸੇ ਤਾਂ ਮੈਡੀਕਲ ਤੋਂ ਮਿਲ ਜਾਂਦੀ ਆ, ਪਰ ਮੈਂ ਕਿਹਾ ਵੀ ਤੁਸੀਂ ਉੱਥੋਂ ਲੈ ਕੇ ਆਇਓ, ਉੱਥੋਂ ਆਪਾਂ ਨੂੰ ਵਧੀਆ ਕੁਆਲਿਟੀ ਦੀ ਮਿਲ ਜਾਂਦੀ ਹੈ, SVL ਜਾਂ ਡਾਕਟਰ ਰਿਕਵੇਜ ਦੀ। ਚਲੋ ਜੀ, ਉਹ ਲੈਣ ਗਏ ਤਾਂ ਅੰਕਲ ਨੇ ਪੁੱਛਿਆ ਵੀ ਤੁਹਾਨੂੰ ਇਹ ਦਵਾਈ ਤੁਸੀਂ ਕਾਹਦੇ ਲਈ ਲੈਣੀ ਹੈ? ਤਾਂ ਮੇਰੇ ਹਸਬੈਂਡ ਕਹਿੰਦੇ ਵੀ ਸਾਡੇ ਬੇਟੇ ਨੂੰ ਕੋਲਡ, ਕਹਿੰਦੇ ਵੀ ਬਹੁਤ ਜ਼ਿਆਦਾ ਵਧੀਆ ਦਵਾਈ ਹੈ ਇਹ। ਚਲੋ ਮੈਨੂੰ ਇੱਕ ਹੌਸਲਾ ਮਿਲਿਆ ਹੈ ਨਾ, ਤੇ ਹੌਸਲਾ ਮਿਲਿਆ ਜੀ। ਚਲੋ ਉਹਨਾਂ ਨੇ ਸਾਨੂੰ ਡੋਜ਼ ਦੱਸੀ, ਵੈਸੇ ਮੈਂ ਤਾਂ ਪੜ੍ਹੀ ਸੀਗੀ, ਕਹਿੰਦੇ ਵੀ 10-10 ਬੂੰਦਾਂ ਜੇ ਇੰਨੇ ਸਾਲ ਦਾ ਬੱਚਾ ਪਾਣੀ 'ਚ ਸਵੇਰੇ ਸ਼ਾਮ ਪਾ ਕੇ ਤੁਸੀਂ, ਕਹਿੰਦੇ ਵੀ ਤੁਸੀਂ ਇਹਨੂੰ ਦਿਓ ਹੈ ਨਾ। ਚਲੋ ਜੀ, ਅਸੀਂ 10 ਤੋਂ 12 ਦਿਨ ਦਿੱਤੀ। ਮੇਰੇ ਬੇਟਾ ਖੁਦ ਯਾਦ ਕਰਕੇ ਲਿਆ ਕਰੇ, ਕਿਉਂਕਿ ਉਹ ਬੱਚੇ ਨੂੰ ਦੁੱਖ ਇੰਨਾ ਹੋ ਗਿਆ ਸੀ। ਉਹਨੇ ਮੈਨੂੰ ਜੀ ਨਹਾਉਂਦੇ ਟਾਈਮ ਵੀ ਕਹਿਣਾ ਹੈ ਨਾ, ਮੰਮਾ ਮੈਨੂੰ ਕਦੋਂ ਜ਼ੁਕਾਮ ਹਟੂਗਾ? ਖਾਂਦੇ ਟਾਈਮ ਵੀ ਕਹਿਣਾ, ਮੰਮਾ ਮੈਨੂੰ ਕਦੋਂ ਹਟੂਗਾ, ਮੰਮਾ ਮੈਂ ਬਹੁਤ ਪਰੇਸ਼ਾਨ ਹਾਂ। ਤੇ ਇੱਕ ਮਾਂ ਦਾ ਦਰਦ ਤੁਸੀਂ ਦੇਖੋ ਜੀ, ਉਸ ਟਾਈਮ ਮੈਂ ਜਮਾਂ ਟੁੱਟ ਗਈ ਵੀ ਮੇਰਾ ਬੱਚਾ ਕਾਮਯਾਬ ਕਿਵੇਂ ਹੋਊਗਾ ਹੈ ਨਾ। ਇਹਨੇ ਹਜੇ ਸਾਰੀ ਜ਼ਿੰਦਗੀ ਪਈ ਹੈ ਜੀ, 7 ਸਾਲ ਦੇ ਬੱਚੇ ਦੀ ਕੀ ਹੈ, ਹਜੇ ਤਾਂ ਸ਼ੁਰੂਆਤ ਹੈ ਨਾ, ਪੜ੍ਹਨਾ, ਲਿਖਣਾ, ਕਮਾਉਣਾ, ਸਾਰਾ ਕੁਛ ਹੀ ਸਿਰ 'ਤੇ ਹੈ ਨਾ। ਪਰਮਾਤਮਾ ਹੀ ਦੇਖੋ, ਆਪਾਂ ਇੰਨੀ ਜਾਇਦਾਦ ਵਾਲੇ ਵੀ ਨਹੀਂ ਹੈਗੇ, ਬਾਹਲੀ ਖੁੱਲ੍ਹੀ ਵਾਲੇ ਵੀ ਆਪਾਂ ਬੈਠ ਕੇ ਖਾ ਲਾਂਗੇ ਹੈ ਨਾ, ਆਪਾਂ ਕਰਾਂਗੇ ਤਾਂ ਖਾਵਾਂਗੇ। ਤੇ ਚਲੋ ਜੀ, ਮੇਰੇ ਬੇਟੇ ਨੂੰ ਜਦੋਂ ਲਿਆ ਕੇ ਦਿੱਤੀ ਜੀ, ਅਸੀਂ ਉੱਥੇ ਸ਼ੁਰੂ ਕਰਤੀ ਹੈ ਨਾ। ਅਸੀਂ ਸ਼ੁਰੂ ਕੀਤੀ ਜਦੋਂ, ਉਸ ਤੋਂ ਬਾਅਦ ਚਲੋ 10 ਤੋਂ 12 ਦਿਨ ਦਿੱਤੀ ਜੀ, ਬੇਟੇ ਨੂੰ ਜ਼ੁਕਾਮ ਹਟ ਗਿਆ ਨਾ। ਚੌਥੇ ਦਿਨ ਤੋਂ ਬਾਅਦ ਫਰਕ ਪੈਣ ਲੱਗ ਗਿਆ। ਉਹਦੀ ਵੀਡੀਓ 'ਚ ਵੀ ਦੱਸਿਆ ਹੋਇਆ ਸੀ ਵੀ 3 ਦਿਨ ਤੋਂ ਬਾਅਦ ਫਰਕ ਪੈਣ ਲੱਗ ਜੂਗਾ। 10 ਤੋਂ 12 ਦਿਨਾਂ ਦੇ ਵਿੱਚ ਜੀ ਮੈਂ ਸੋਚਿਆ ਵੀ ਚਲੋ ਹੁਣ ਬੰਦ ਕਰ ਦੇਣੀ ਚਾਹੀਦੀ ਜ਼ਿਆਦਾ ਦਵਾਈ ਵੀ ਹੈ ਨਾ। ਤੇ ਮੈਂ ਕਹਿੰਦੀ ਹਾਂ ਜੀ, ਪਰਮਾਤਮਾ ਦੀ ਕਿਰਪਾ ਨਾਲ ਹੈ ਨਾ, ਮੇਰਾ ਬੱਚਾ ਅੱਜ ਜਮਾਂ ਤੰਦਰੁਸਤ ਹੈ, ਦੁੱਧ ਪੀਂਦਾ ਹੈ ਨਾ, ਸ਼ਾਮੀ ਵੀ ਦੁੱਧ, ਸਵੇਰੇ। ਹੁਣ ਉਹਨੂੰ ਦੁੱਧ ਦਾ ਇੰਨਾ ਲਾਲਚ ਹੋ ਗਿਆ ਜੀ, ਕਿਉਂਕਿ 2-3 ਸਾਲ ਉਹਨੂੰ ਦੁੱਧ ਛੁੱਟਿਆ, ਦੁੱਧ ਉਹਨੂੰ ਵੱਧ ਪਸੰਦ ਸੀ। ਤੇ ਉਹਨੇ ਮਿੱਠੀ ਚੂਰੀ ਖਾਣੀ, ਜੋ ਚੂਰੀ ਵੀ ਮਤਲਬ ਜਦੋਂ ਮੈਂ ਘਰੇ ਕੁੱਟਣ ਤੋਂ ਵੀ ਡਰਦੀ, ਜਦੋਂ ਮੇਰਾ ਬੱਚਾ ਜਿਹੜੀ ਚੀਜ਼ ਨਹੀਂ ਖਾ ਸਕਦਾ ਸੀ ਨਾ, ਮੈਂ ਬਣਾਉਂਦੀ ਵੀ ਨਾ, ਮੈਂ ਕਹਿੰਦੀ ਨਹੀਂ, ਬੱਚੇ ਦਾ ਦਿਲ ਕਰਦਾ ਯਾਰ, ਆਪਾਂ ਕਿਵੇਂ ਖਾ ਲਾਂਗੇ, ਆਪਣਾ ਬੱਚਾ ਨਹੀਂ ਖਾ ਸਕਦਾ। ਤੇ ਉਸ ਤੋਂ ਬਾਅਦ ਜੀ ਜਦੋਂ ਮੇਰੇ ਬੱਚੇ ਨੂੰ ਹੁਣ ਮੈਂ ਹਰ ਇੱਕ ਚੀਜ਼ ਦਿੰਦੀ ਹਾਂ ਨਾ, ਤਾਂ ਤੁਸੀਂ ਐਂ ਦੇਖੋ ਵੀ ਮੈਂ ਇੰਨੀ ਖੁਸ਼ ਹਾਂ, ਇੰਨੀ ਖੁਸ਼ ਹਾਂ ਹੈ ਨਾ। ਤਾਂ ਮੈਂ ਅੱਜ ਤੁਹਾਡੇ ਨਾਲ ਇਹ ਤਾਂ ਸ਼ੇਅਰ ਕੀਤਾ ਜੀ, ਮੈਂ ਤੁਹਾਡੇ ਨਾਲ ਮੈਡੀਸਨ ਦਾ ਨਾਂ ਤੇ ਮੈਡੀਸਨ ਦੀ ਬੋਟਲ ਸਾਰਾ ਕੁਝ ਵੀ ਕਿੰਨੀ ਡੋਜ਼ ਕਿੰਨੀ ਕੁ ਦਿੱਤੀ ਸੀ ਅਸੀਂ, ਕਿੰਨੀ ਨਾ ਫਰਕ ਪਿਆ, ਸ਼ੇਅਰ ਕਰਨ ਲਈ ਤੁਹਾਡੇ ਨਾਲ ਕਰਿਆ ਵੀ ਤਾਂ ਕਿ ਕਿਸੇ ਨਾ ਕਿਸੇ ਨੂੰ ਇਹ ਪ੍ਰੋਬਲਮ ਹੁੰਦੀ ਹੈ ਹਨਾ ਜੀ, ਵੀ ਪਰਮਾਤਮਾ ਕਰੇ ਕਿਸੇ ਦਾ ਭਲਾ ਹੋ ਜੇ। ਮੈਂ ਚਾਹੁੰਦੀ ਹਾਂ ਵੀ ਜਿਵੇਂ ਮੈਂ ਦੁਖੀ ਸੀ, ਪਤਾ ਨਹੀਂ ਕਿੰਨੀਆਂ ਕੁ ਮਾਵਾਂ, ਕਿੰਨੀਆਂ ਕੁ ਭੈਣਾਂ ਹਨਾ, ਕਿੰਨੇ ਕੁ ਦਰਦ ਲੁਕੋਈ ਬੈਠੀਆਂ ਨੇ ਇਹੋ ਜਿਹੇ। ਤੇ ਆਹ ਦਿਖਾਉਣੀ ਹੈ ਜੀ ਤੁਹਾਨੂੰ ਮੈਂ, ਇਹ ਆਪਣੇ ਕੋਲੇ ਦਵਾਈ ਐਲੋਮੀਅਮ ਸਿੱਪਾ। ਇਹਦੇ ਵਿੱਚ ਤੁਹਾਨੂੰ ਵੀਡੀਓ ਥੋੜੀ ਘੱਟ ਦਿਖੂ ਜੀ, ਕਿਉਂਕਿ ਮੈਂ ਫਰੰਟ ਕੈਮਰੇ ਤੇ ਬਣਾ ਰਹੀ ਹਾਂ। ਤੇ ਐਲੀਅਮ, ਪਤਾ ਨਹੀਂ ਐਲੀਅਮ ਸਿੱਪਾ 30 CH potency ਦੀ ਹੈ। ਤੇ ਇਹਦਾ ਆਪਾਂ ਨੂੰ MRP ਮਿਲਦਾ ਜੀ 170। ਤੁਸੀਂ ਦੇਖ ਲਓ, ਬਾਹਲੀ ਕੋਈ ਕੋਸਟਲੀ, ਮੈਂ ਉੱਥੇ ਪਾ ਦਾਂਗੀ, ਕੋਈ ਕੋਸਟਲੀ ਨਹੀਂ ਹੈਗੀ ਹੈ ਨਾ।
ਇਹ ਆਪਾਂ ਨਾ ਜੀ ਦੇਖੋ ਤੁਸੀਂ, ਸ਼ੀਸ਼ੀ ਤਾਂ ਤੁਹਾਨੂੰ ਦਿਸੂਗੀ ਹਨਾ, ਬਾਕੀ ਤਾਂ ਚਲੋ ਮੈਂ ਪਿਕਸ ਲਾ ਦੂੰਗੀ ਅੱਗੇ। ਦੇਖੋ, ਸਿਰਫ ਐਨੀ ਦਵਾਈ, ਐਨੀ ਕੁ ਸੀ ਜੀ ਇਹ, ਇੱਥੇ ਤੱਕ ਐਨੀ ਕੁ ਹੀ ਦਵਾਈ ਦਿੱਤੀ ਹੈ 10 ਤੋਂ 12 ਦਿਨਾਂ 'ਚ, ਕੁਛ ਵੀ ਨਹੀਂ। ਨਾਲੇ ਪਾਣੀ 'ਚ ਪਾ ਕੇ ਡ੍ਰੌਪਸ ਲੈਣੀਆਂ ਨੇ, ਅੱਧੇ ਕੱਪ 'ਚ ਪਾਣੀ 'ਚ ਪਾ ਲਓ 10-10 ਹਨਾ, ਦੋ ਟਾਈਮ। ਤੇ ਐਨੀ ਦਵਾਈ ਨੇ ਮੇਰੇ ਬੱਚੇ ਦਾ 3.5 ਸਾਲ ਦਾ ਪੁਰਾਣਾ ਹਨਾ ਨਜ਼ਲਾ ਤੋੜਤਾ, ਖਾਂਸੀ ਖੁੰਸੀ ਸਭ ਖਤਮ ਹੋ ਗਈ ਜੀ। ਜਦ ਕਿ ਅਸੀਂ ਇਹਨੂੰ ਕਦੇ ਮੈਕਵੈਰੀ ਦੇਤੀ ਜੀ, ਸਿਰਪ ਹਨਾ, ਤੇ ਉਹ ਨਸ਼ਾ ਹੁੰਦਾ ਜੀ ਉਹਦੇ ਵਿੱਚ, ਬੱਚਾ ਕਮਜ਼ੋਰ ਹੋਣ ਲੱਗਿਆ ਤਾਂ ਮੈਨੂੰ ਦੇਖਣਾ ਬਹੁਤ ਔਖਾ ਲੱਗਿਆ। ਤਾਂ ਮੈਂ ਸੋਚਿਆ ਚਲੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਸੇ ਭੈਣ ਨੂੰ, ਭਰਾ ਨੂੰ ਹਨਾ, ਬੱਚੇ ਨੂੰ, ਕਿਸੇ ਨੂੰ ਵੀ ਹੈ ਹਨਾ, ਤਾਂ ਇਹ ਜ਼ਰੂਰ ਤੁਸੀਂ ਟਰਾਈ ਕਰਕੇ ਦੇਖੋ ਤੇ ਫਿਰ ਮੈਨੂੰ ਦੱਸਿਓ ਜੀ ਕਮੈਂਟ ਦੇ ਵਿੱਚ। ਤੇ ਮੈਂ ਇਹ ਤੁਹਾਨੂੰ ਅੱਗੇ ਉਹ ਕਰ ਦਿੰਨੀ ਆ, ਮਤਲਬ ਪਿੱਕ ਲਾ ਦਾਂਗੀ ਆਪਦੀ ਦਵਾਈ ਦੀ। MRP 170 ਹੈ ਜੀ। ਤੁਸੀਂ ਇਹ ਜ਼ਰੂਰ ਸ਼ੇਅਰ ਕਰਿਓ ਅੱਗੇ ਤੋਂ ਅੱਗੇ ਹਨਾ, ਵੀ ਕਿਸੇ ਨੂੰ ਐਵੇਂ ਦੀ ਪ੍ਰੋਬਲਮ ਹੁੰਦੀ ਹੈ ਤਾਂ। ਬਾਕੀ ਮੇਰਾ ਤਾਂ ਜੀ ਆਪਦੇ ਬੇਟੇ ਤੇ ਐਕਸਪੈਰੀਮੈਂਟ ਹੋਇਆ ਤੇ ਖੁਦ ਤੇ ਹੋਇਆ, ਮੈਨੂੰ ਖੁਦ ਸੀ ਜੀ। ਮੈਂ ਸਿਰਫ 4 ਤੋਂ 5 ਦਿਨ ਇਹ ਦਵਾਈ ਲਈ ਹੈ, ਮੈਂ ਸੋਚ ਨਹੀਂ ਸਕਦੀ ਮੈਨੂੰ 40% ਫਰਕ ਹੈ। ਜਿਹੜੀ ਮੈਨੂੰ ਸਵੇਰੇ ਉੱਠਣ ਸਾਰ ਇੰਨੀਆਂ ਛਿੱਕਾਂ ਲੱਗਦੀਆਂ ਸੀ ਹਨਾ, ਮਤਲਬ ਮੈਂ ਲੈ ਲੈਂਦੀ। ਤੁਸੀਂ ਕਹੋਗੇ ਹੁਣ ਇੰਨੀ ਦਵਾਈ ਪਈ ਹੈ ਜੀ, ਤੁਸੀਂ ਕਿਉਂ ਨਹੀਂ ਲਈ ਹਨਾ। ਮੈਨੂੰ ਨਾ ਥੋੜ੍ਹੀ ਸਕਿਨ ਦੀ ਪ੍ਰੋਬਲਮ ਹੋ ਰਹੀ ਹੈ, ਜਿਹੜੀ ਉਹ ਕਹਿੰਦੇ ਹੁੰਦੇ ਛਪਾਕੀ ਵਗੈਰਾ ਹਨਾ, ਮੇਰੀ ਉਹਦੀ ਮੈਡੀਸਨ ਚੱਲਦੀ ਹੈ, ਮੈਂ ਉਹਦੇ ਕਰਕੇ ਇੰਨੀ ਦਵਾਈ ਨਹੀਂ ਲੈ ਸਕਦੀ। ਪਰ ਮੇਰੀ ਇੱਕ ਉਹ ਹੈ ਜੀ ਵੀ ਮੈਂ ਉੱਧਰੋਂ ਠੀਕ ਹੋ ਜਾ ਹਨਾ, ਮੇਰਾ ਉਹ ਕੋਰਸ ਹੋ ਜਾਏ, ਤਾਂ ਮੈਂ ਇਹ ਦਵਾਈ ਜ਼ਰੂਰ ਸ਼ੁਰੂ ਕਰੂੰਗੀ ਆਪਣੇ ਲਈ ਵੀ, ਕਿਉਂਕਿ ਮੈਨੂੰ 40% ਫਰਕ ਹੈ। ਮੈਂ ਸੋਚਦੀ ਹਾਂ ਮੇਰਾ 5 ਦਿਨਾਂ 'ਚ ਮੈਨੂੰ 40% ਪੈ ਗਿਆ ਤੇ 10-12 ਦਿਨਾਂ 'ਚ ਮੇਰੇ ਬੇਟੇ ਦਾ ਬਿਲਕੁਲ ਹੀ ਰੋਗ ਕੱਟਿਆ ਗਿਆ। ਜਦ ਕਿ ਉਹ ਬੱਚਾ ਜੀ ਘੜੇ ਦੇ ਠੰਡੇ ਪਾਣੀ ਨਾਲ ਵੀ ਬਿਮਾਰ ਹੁੰਦਾ ਸੀ, ਅੱਜ ਉਹ ਬਰਫ਼ ਵਾਲਾ ਪਾਣੀ ਵੀ ਪੀਂਦਾ। ਉਹਨੂੰ ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਮਿਹਰ ਨਾਲ ਕੋਈ ਵੀ ਦਿੱਕਤ ਨਹੀਂ। ਆਪਾਂ ਬਾਕੀ ਕਹਿੰਦੇ ਜੀ ਦੇਖੋ ਹਨਾ ਵੀ ਕਿਸੇ ਦਾ ਪਰਮਾਤਮਾ ਮਾੜਾ ਨਾ ਕਰਾਵੇ, ਤੇ ਆਪਾਂ ਦੁਆਵਾਂ ਮੰਗਦੇ ਹਾਂ ਵੀ ਸਭ ਸੁਖੀ ਵਸਣ ਹਨਾ। ਤਾਂ ਅੱਜ ਆਪਣੇ ਬੱਚੇ ਦਾ ਪਰਮਾਤਮਾ ਕਰੇ ਕਿਸੇ ਵੀ ਰਾਹ ਨਾਲ ਆਪਾਂ ਨੂੰ ਇਲਾਜ ਮਿਲਿਆ ਹਨਾ, ਤਾਂ ਅੱਜ ਮੈਂ ਬਹੁਤ ਖੁਸ਼ ਹਾਂ ਜੀ। ਪਰ ਮੇਰਾ ਦੁੱਖ ਪੁੱਛੇ ਹੀ ਲੋੜੀਂਦਾ ਸੀ ਜੀ, ਜਦੋਂ ਮੈਂ ਰਾਤ ਨੂੰ ਮੰਜੇ ਤੇ ਪੈ ਜਾਣਾ ਹਨਾ, ਮੈਨੂੰ ਨੀਂਦ ਨਾ ਆਉਣੀ, ਕਿਉਂਕਿ ਮੈਨੂੰ ਆਪਦੇ ਬੱਚੇ ਦੀ ਸਵੇਰ ਦੀ ਵੀ ਚਿੰਤਾ ਰਹਿੰਦੀ ਵੀ ਉਹਨੇ ਸਕੂਲ ਜਾਣਾ ਹੈ ਹਨਾ, ਉਹਦਾ ਸਾਰਾ ਦਿਨ ਸਕੂਲ 'ਚ ਕਿਵੇਂ ਲੰਘੂਗਾ। ਮੈਂ ਉਹਨੂੰ ਤਿੰਨ ਤਿੰਨ ਰੁਮਾਲਾਂ ਦੇ ਕੇ ਤੋਰਨਾ ਵੀ ਬੇਟਾ ਜਦੋਂ ਆਹ ਜ਼ਿਆਦਾ ਖਰਾਬ ਹੋ ਗਈ, ਆਹ ਲੈਣੀ ਹੈ। ਤੁਸੀਂ ਦੇਖੋ ਜੀ, ਇੱਥੇ ਵੀ ਇੱਕ ਮਾਂ ਦਾ ਕਿੰਨਾ ਵੱਡਾ ਦਰਦ ਸੀ। ਪਰ ਮੈਂ ਫੇਰ ਵੀ ਕਹਿੰਦੀ ਹਾਂ ਵੀ ਦੇਖੋ ਨਾ, ਕਿਸੇ ਨੂੰ ਵੀ ਇਹ ਪ੍ਰੋਬਲਮ ਹੈ ਤਾਂ ਜ਼ਰੂਰ ਇੱਕ ਵਾਰ ਇਹ ਦਵਾਈ ਤੁਸੀਂ 10 ਦਿਨ ਟਰਾਈ ਕਰਕੇ ਦੇਖਿਓ, ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਰਿਜ਼ਲਟ ਪਤਾ ਲੱਗੂਗਾ ਜੀ। ਚਲੋ ਜੀ, ਫਿਰ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।